ਕਿ ਜੇ ਤੁਹਾਡੀ ਜ਼ਿੰਦਗੀ ਬਹੁਤ ਆਸਾਨ ਹੈ, ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ, ਕੋਈ ਤਕਲੀਫ ਨਹੀਂ, ਤੁਸੀਂ ਐਕਚੁਅਲੀ ਜ਼ਿੰਦਗੀ ਨੂੰ ਵੇਸਟ ਕਰ ਰਹੇ ਹੋ। ਤੁਹਾਡੀ ਜ਼ਿੰਦਗੀ ਦੇ ਵਿੱਚ ਟੈਨਸ਼ਨ ਆਣੀ ਚਾਹੀਦੀ ਹੈ, ਸਟ੍ਰੈਸ ਆਉਣਾ ਚਾਹੀਦਾ, ਸਟਰਗਲ ਆਣੀ ਚਾਹੀਦੀ ਆ। ਜੇ ਆ ਗਈ ਤਾਂ ਤੁਸੀਂ ਲੱਕੀ ਆ, ਕਿਉਂਕਿ ਉਹ ਸਟ੍ਰੈਸ, ਉਹ ਸਟਰਗਲ, ਉਹ ਤੁਹਾਨੂੰ ਸਟਰੋਂਗ ਕਰ ਜਾਏਗੀ। ਜਿਮ 'ਚ ਜਾਂਦੇ ਆ ਆਪਾਂ, ਸਟਰਗਲ ਕਰਦੇ ਆ weight ਦੇ ਨਾਲ, ਪੇਨ ਹੁੰਦੀ ਆ, ਤਦੇ ਸਟਰੋਂਗ ਬਣਦੇ ਆ। ਜਿਹੜੀਆਂ ਮੁਸੀਬਤਾਂ ਨੇ, ਉਹ ਤੁਹਾਨੂੰ ਟੈਸਟ ਕਰਨ ਵੀ ਆਉਂਦੀਆਂ, ਤੁਹਾਨੂੰ ਸਟਰੋਂਗ ਬਣਾਉਣ ਵੀ ਆਉਂਦੀਆਂ। I may be wrong when I say that.
ਨਹੀਂ, ਸਹੀ ਗੱਲ ਹੈ।
ਠੀਕ ਹੈ।
ਔਰ ਇਹ ਬੁੱਕ ਦੇ ਵਿੱਚ ਮੈਂ ਇਹ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਕੀ ਹੋਇਆ ਸੀ ਮੇਰੇ ਨਾਲ ਜਦੋਂ ਮੈਨੂੰ ਬੈਡ ਹੈਬਿਟ ਪੈ ਗਈ ਸੀ ਸਟਾਕ ਮਾਰਕੀਟ ਦੇ ਵਿੱਚ ਪੈਸੇ ਲਾਉਣ ਦੀ, ਕੀ ਹੋਇਆ ਸੀ ਜਦ ਮੈਂ ਜੰਕ ਫੂਡ ਤੇ ਹੁੱਕ ਹੋ ਗਿਆ ਸੀ, ਤੇ ਉਹਨਾਂ ਚੀਜ਼ਾਂ ਦਾ ਸਾਈਡ ਇਫੈਕਟ ਕੀ ਹੋਇਆ ਔਰ ਮੈਂ ਉਹਦੇ ਵਿੱਚੋਂ ਕਿੱਦਾਂ ਆਪਣੇ ਆਪ ਨੂੰ ਬਚਾ ਕੇ ਬਾਹਰ ਕੱਢਿਆ। ਕਿ ਜਦੋਂ ਵੀ ਤੁਸੀਂ ਜ਼ਿੰਦਗੀ 'ਚ ਕੁਝ ਕਰਨਾ ਚਾਹੁੰਦੇ ਹੋ, ਆਸਾਨੀ ਦੇ ਨਾਲ ਕੁਝ ਨਹੀਂ ਹੋਣਾ। ਔਰ ਰੱਬ ਦਾ ਸ਼ੁਕਰ ਕਰੋ ਕਿ ਆਸਾਨੀ ਦੇ ਨਾਲ ਕੁਝ ਨਹੀਂ ਹੋ ਰਿਹਾ, ਕਿਉਂਕਿ ਉਹ ਤੁਹਾਨੂੰ ਗਰੋ ਕਰਕੇ ਜਾਏਗੀ ਸਿਚੁਏਸ਼ਨ। ਤੁਹਾਡੇ ਕੋਲੋਂ ਚਾਹੇ ਪੈਸੇ ਕੋਈ ਖੋਹ ਵੀ ਲਵੇ, ਲੇਕਿਨ ਜੋ ਤੁਹਾਨੂੰ ਮੁਸੀਬਤ ਨੇ ਤਗੜਾ ਕਰ ਦਿੱਤਾ, ਉਹ ਤੁਹਾਡੇ ਤੋਂ ਕੋਈ ਨਹੀਂ ਲੈ ਸਕਦਾ।